ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛ ਨਾ ਹੋਵੈ। ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੇ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਰੇ ਲਾਇਆ। ਜੇਹਾ ਤੂੰ ਹੁਕਮ ਕਰਹਿ ਤੇ ਕੋ ਕਰਮ ਕਮਾਵੈ। ਜੇਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵੈ, ਇਕ ਮਨਮੁਖ ਕਰਹਿ ਸਿਰਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾ, ਹਉ ਮੂਰਖ ਮੁਗਧ ਨੀਚਾਣਾ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣਾ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਰਾਗ ਪ੍ਰਭਾਤੀ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਬਾਣੀ ਉੱਪਰ। ਕੱਲ ਸਤਿਗੁਰੂ ਜੀ ਕਿਰਪਾ ਕਰ ਰਹੇ ਸਨ। ਹਰ ਰਸ ਚਾਖਿਆ ਤਉ ਮਨ ਭੀਜਾ, ਪ੍ਰਣਵਤ ਨਾਨਕ ਅਵਰ ਨਾ ਦੂਜਾ। ਸੋ ਇਸੇ ਪ੍ਰਕਾਰ ਅੱਜ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਪਹਿਲਾ।
ਰਾਗ ਪ੍ਰਭਾਤੀ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ।
RAM ਨਾਮ ਜਪ ਅੰਤਰ ਪੂਜਾ।
ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, RAM ਨਾਮ ਜਾਪੇ ਅੰਤਰ ਪੂਜਾ। ਜਿਨ੍ਹਾਂ ਉੱਤੇ ਮੇਰੇ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਹੈ, ਜਿਹੜੇ RAM ਦੇ ਨਾਮ ਨੂੰ ਜਪਦੇ ਨੇ ਤੇ ਅੰਤਰਕ ਆਪਣੇ ਅੰਤਰ ਤੌਰ ਤੇ ਆਪਣੇ ਅੰਦਰ ਉਸ ਵਾਹਿਗੁਰੂ ਦੀ ਪੂਜਾ ਕਰਦੇ ਹਨ।
ਗੁਰ ਸ਼ਬਦ ਵਿਚਾਰ ਅਵਰ ਨਹੀਂ ਦੂਜਾ।
ਗੁਰੂ ਕੇ ਸ਼ਬਦ ਦੀ ਵਿਚਾਰ ਨੂੰ ਹਿਰਦੇ ਵਿੱਚ ਵਸਾਉਂਦੇ ਨੇ, ਗੁਰੂ ਕੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾਉਂਦੇ ਨੇ। ਇਸ ਤੋਂ ਇਲਾਵਾ ਦੂਸਰਾ ਕੋਈ ਵਿਚਾਰ ਉਹਨਾਂ ਦੇ ਮਨ ਵਿੱਚ ਨਹੀਂ ਆਇਆ ਕਰਦਾ।
ਏਕੋ ਰਵ ਰਹਿਆ ਸਭ ਠਾਈ।
ਤੇ ਉਹਨਾਂ ਦਾ ਨਿਸ਼ਚਾ ਹੈ ਏਕੋ ਰਵ ਰਹਿਆ ਸਭ ਠਾਈ। ਇੱਕ ਪਰਮੇਸ਼ਰ ਜੋ ਵਾਹਿਗੁਰੂ ਹੈ ਉਹ ਸਾਰੇ ਕਿਤੇ ਰਵਿਆ ਹੋਇਆ ਹੈ, ਸਰਬ ਵਿਆਪਕ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ।
ਅਵਰ ਨ ਦੀਸੈ ਕਿਸ ਪੂਜ ਚੜਾਏ।
ਕਹਿਣ ਲੱਗੇ ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ ਤੇ ਅਸੀਂ ਕਿਹਦੀ ਪੂਜਾ ਕਰਨਾ ਕਰੀਏ, ਕਿਹਨੂੰ ਅਸੀਂ ਫੁੱਲ ਚੜਾਉਣਾ ਕਰਨਾ ਕਰੀਏ।
ਰਹਾਉ।
ਵਿਸ਼ਰਾਮ ਦੇ ਕੇ ਸਤਿਗੁਰੂ ਜੀ ਫਰਮਾਨ ਕਰ ਰਹੇ ਹਨ।
ਮਨ ਤਨ ਆਗੇ ਜਿਆੜਾ ਤੁਝ ਪਾਸ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਉਹਨਾਂ ਗੁਰਮੁਖ ਪਿਆਰਿਆਂ ਦੀ ਅਵਸਥਾ ਦੱਸਦੇ ਨੇ। ਮਹਾਰਾਜ ਕਹਿੰਦੇ ਮਨ ਤਨ ਆਗੈ ਜੀਅੜਾ ਤੁਧ ਪਾਸ। ਹੇ ਵਾਹਿਗੁਰੂ, ਅਸੀਂ ਤਾਂ ਆਪਣਾ ਮਨ ਵੀ ਆਪਣਾ ਤਨ ਵੀ ਆਪ ਜੀ ਦੇ ਅੱਗੇ ਅਰਪਣ ਕੀਤਾ ਹੈ। ਇਥੋਂ ਤੱਕ ਸਾਡੀ ਜੋ ਜਿੰਦ ਹੈ, ਸਾਡੀ ਜੋ ਜਾਨ ਹੈ, ਉਹ ਵੀ ਆਪ ਜੀ ਦੇ ਕੋਲ ਹੈ, ਆਪ ਜੀ ਦੇ ਹੱਥ ਵਿੱਚ ਹੈ।
ਜਿਉ ਭਾਵੈ ਤਿਉ ਰਾਖੋ ਅਰਦਾਸ।
ਜਿਉ ਭਾਵੈ ਤਿਉ ਰੱਖੋ ਅਰਦਾਸ। ਹੇ ਵਾਹਿਗੁਰੂ, ਸਾਡੀ ਆਪ ਦੇ ਚਰਨਾਂ ਵਿੱਚ ਅਰਦਾਸ ਹੈ, ਬੇਨਤੀ ਹੈ, ਅਰਜ਼ੋਈ ਹੈ, ਜਿਵੇਂ ਆਪ ਜੀ ਨੂੰ ਭਾਵੈ, ਜਿਵੇਂ ਆਪ ਜੀ ਨੂੰ ਚੰਗਾ ਲੱਗੇ, ਉਸੇ ਪ੍ਰਕਾਰ ਆਪ ਸਾਨੂੰ ਰੱਖਣਾ ਕਰੋ।
ਸੱਚ ਜਿਹਵਾ ਹਰ ਰਸਨ ਰਸਾਏ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਜਿਨ੍ਹਾਂ ਦੀ ਜਿਹਵਾ ਰਸਨਾ ਤੇ ਸੱਚ ਹੈ ਤੇ ਜਿਨ੍ਹਾਂ ਦੀ ਜਿਹੜੀ ਰਸਨਾ ਹੈ ਹਰੀ ਪਰਮੇਸ਼ਰ ਦੀ ਸੋ ਉਸਤਤੀ ਦੇ ਵਿੱਚ ਰਸਾਈ ਰਸੀ ਹੋਈ ਹੈ, ਭਾਵ ਬੜੇ ਆਨੰਦ ਵਿੱਚ ਆ ਕੇ ਜਿਹੜੀ ਉਸ ਵਾਹਿਗੁਰੂ ਦੇ ਗੁਣਾਂ ਨੂੰ ਉਚਾਰਨ ਕਰਦੇ ਹਨ, ਜਸ ਨੂੰ ਉਚਾਰਨ ਕਰਦੇ ਹਨ।
ਗੁਰਮਤਿ ਛੋੜਸ ਪ੍ਰਭ ਸਰਣਾਏ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਗੁਰਮਤਿ ਛੂਟਸ ਪ੍ਰਭ ਸਰਣਾਈ। ਗੁਰੂ ਕੀ ਮੱਤ ਦੇ ਅਨੁਸਾਰ ਉਹ ਭਾਈ ਫਿਰ ਜਮਾਂ ਤੋਂ ਛੁੱਟ ਜਾਂਦੇ ਨੇ, ਆਵਾਗਮਨ ਤੋਂ ਛੁੱਟ ਜਾਂਦੇ ਨੇ, ਜਿਹੜੇ ਪ੍ਰਭੂ ਦੀ ਸ਼ਰਨ ਵਿੱਚ ਰਿਹਾ ਕਰਦੇ ਨੇ, ਭਾਵ ਗੁਰੂ ਕੀ ਸੰਗਤ ਵਿੱਚ ਰਿਹਾ ਕਰਦੇ ਹਨ।
ਕਰਮ ਧਰਮ ਪ੍ਰਭ ਮੇਰੇ ਕੀਏ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਭਾਵੇਂ ਮੇਰੇ ਪ੍ਰਭੂ, ਮੇਰੇ ਪਰਮੇਸ਼ਰ, ਮੇਰੇ ਵਾਹਿਗੁਰੂ ਨੇ ਹੀ ਸਾਰੇ ਕਰਮ ਧਰਮ ਬਣਾਉਣਾ ਕੀਤੇ ਹਨ।
ਨਾਮ ਵਡਾਏ ਸਿਰ ਕਰਮਾ ਕੀਏ।
ਪਰ ਜੋ ਵਾਹਿਗੁਰੂ ਦਾ ਨਾਮ ਹੈ, ਵਾਹਿਗੁਰੂ ਦਾ ਨਾਮ ਇਹ ਸਾਰੇ ਕਰਮਾਂ ਤੋਂ ਸ਼੍ਰੋਮਣੀ ਕੀਤਾ ਹੈ। ਭਾਵੇਂ ਦੂਸਰੇ ਕਰਮ ਧਰਮ ਮੇਰੇ ਵਾਹਿਗੁਰੂ ਨੇ ਹੀ ਪੈਦਾ ਕੀਤੇ ਨੇ, ਬਣਾਉਣਾ ਕੀਤੇ ਨੇ, ਰਚਨਾ ਕੀਤੇ ਨੇ, ਪਰ ਇਹਨਾਂ ਸਾਰੇ ਕਰਮਾਂ ਤੋਂ ਸ਼੍ਰੋਮਣੀ ਕਰਮ ਵਾਹਿਗੁਰੂ ਦੇ ਨਾਮ ਨੂੰ ਵਡਿਆਈ ਬਖਸ਼ੀ ਹੈ।
ਸਤਿਗੁਰ ਕੈ ਵਸ ਚਾਰ ਪਦਾਰਥ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਜਿਹੜੇ ਚਾਰ ਪਦਾਰਥ ਨੇ ਨਾ, ਚਾਰ ਪਦਾਰਥ ਜਿਨ੍ਹਾਂ ਦੇ ਬਾਬਤ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਉਹ ਚਾਰ ਪਦਾਰਥ ਕਿਹੜੇ ਨੇ? ਧਰਮ, ਅਰਥ ਅਰ ਕਾਮ, ਮੋਖ, ਇਹ ਚਾਰ ਪਦਾਰਥ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਸਤਿਗੁਰ ਕੈ ਵਸ ਚਾਰ ਪਦਾਰਥ, ਇਹ ਚਾਰੇ ਪਦਾਰਥ ਸਤਿਗੁਰੂ ਦੇ ਵਸ ਵਿੱਚ ਹਨ। ਸੋ ਜਿਹੜਾ ਵੀ ਇਹਨਾਂ ਚੌਹਾਂ ਪਦਾਰਥਾਂ ਦੀ ਪ੍ਰਾਪਤੀ ਚਾਹੁੰਦਾ ਹੈ, ਉਹ ਸਤਿਗੁਰੂ ਦੀ ਸੇਵਾ ਵਿੱਚ ਲੱਗਣਾ ਕਰੇ।
ਤੀਨ ਸਮਾਏ ਏਕ ਕਿਰਤਾਰਥ।
ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਤੀਨ ਸਮਾਏ ਏਕ ਕਿਰਤਾਰਥ। ਇੱਥੇ ਸੰਸਾਰ ਦੇ ਵਿੱਚ ਇਹ ਤਿੰਨ ਗੁਣੀ ਮਾਇਆ ਦਾ ਪ੍ਰਭਾਵ ਹੈ ਤੇ ਸਾਰੇ ਤਿੰਨ ਗੁਣੀ ਮਾਇਆ ਦੇ ਵਿੱਚ ਹੀ ਸਾਰੇ ਜਿਹੜੇ ਕਰਮ ਧਰਮ ਕਰਦੇ ਨੇ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਸੋ ਜੇ ਪੂਜਾ ਪਾਠ ਕਰਦੇ ਨੇ, ਦਾਨ ਪੁੰਨ ਕਰਦੇ ਨੇ, ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਇਹਨਾਂ ਤਿੰਨਾਂ ਗੁਣਾਂ ਨੂੰ ਮੁੱਖ ਰੱਖ ਕੇ, ਜਿਹਦੇ ਵਿੱਚ ਸੰਸਾਰਕ ਮੰਗਾਂ ਸਾਰੀਆਂ ਆ ਜਾਂਦੀਆਂ ਨੇ। ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤੀਨ ਸਮਾਏ ਏਕ ਕਿਰਤਾਰਥ। ਇਹਨਾਂ ਤਿੰਨਾਂ ਤੋਂ ਜੀਵ ਉੱਪਰ ਉੱਠ ਜਾਵੇ, ਤਿੰਨਾਂ ਦਾ ਅਭਾਵ ਕਰ ਲਵੇ। ਤੇ ਕਹਿੰਦੇ ਨੇ ਅੱਗੇ ਆਉਂਦਾ ਹੈ ਤੁਰੀਆ ਪਦ ਚਤੁਰਥ ਭੂਮਿਕਾ, ਜਿੱਥੇ ਆ ਕਰਕੇ ਸਾਰੀਆਂ ਜਿਹੜੀਆਂ ਨੇ ਮੰਗਾਂ ਖਤਮ ਹੋ ਜਾਂਦੀਆਂ ਨੇ, ਸੰਕਲਪ ਵਿਕਲਪ ਖਤਮ ਹੋ ਜਾਂਦੇ ਨੇ। ਇਹ ਸੰਸਾਰਕ ਤਿੰਨ ਗੁਣੀ ਮਾਇਆ ਤੋਂ ਜੀਵ ਉੱਪਰ ਉੱਠ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਹਨ ਉਹ ਜਿਹੜੀ ਜਗ੍ਹਾ ਹੈ ਜਿਹੜੇ ਉੱਥੇ ਪਹੁੰਚ ਜਾਂਦੇ ਨੇ, ਉਹਨਾਂ ਦਾ ਕਿਰਤਾਰਥ ਉੱਥੇ ਪਹੁੰਚਣਾ ਜਿਹੜਾ ਹੈ ਸਫਲਾ ਹੈ। ਭਾਵ ਉੱਥੇ ਜਾ ਕਰਕੇ ਜੀਵ ਦੀ ਕਲਿਆਣ ਹੁੰਦੀ ਹੈ, ਨਹੀਂ ਤਾਂ ਇਹ ਤਿੰਨ ਗੁਣੀ ਮਾਇਆ ਵਿੱਚ ਜੀਵ ਜਿਹੜਾ ਫਸਿਆ ਰਹਿੰਦਾ ਹੈ।
ਸਤਿਗੁਰ ਦੀਐ ਮੁਕਤ ਧਿਆਨਾ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਦੇ ਹਨ, ਸਤਿਗੁਰੂ ਜੀ ਨੇ ਜਿਨ੍ਹਾਂ ਉੱਤੇ ਕਿਰਪਾ ਕੀਤੀ ਹੈ, ਜਿਨ੍ਹਾਂ ਨੂੰ ਧਿਆਨ ਲਾਉਣ ਦੀ ਜਿਹੜੀ ਹੈ ਸੋ ਬਖਸ਼ਿਸ਼ ਕੀਤੀ ਹੈ, ਉਹਨਾਂ ਨੂੰ ਮੁਕਤੀ ਬਖਸ਼ੀ ਹੈ। ਮੁਕਤੀ ਜਿਹੜੇ ਗੁਰੂ ਚਰਨਾਂ ਦਾ ਧਿਆਨ ਧਰਦੇ ਹਨ।
ਹਰ ਪਦ ਚੀਨ ਭੈ ਪ੍ਰਧਾਨਾ।
ਇਸ ਪ੍ਰਕਾਰ ਜਿਨ੍ਹਾਂ ਨੇ ਉਸ ਹਰੀ ਵਾਹਿਗੁਰੂ ਦੇ ਮਿਲਣ ਦੀ ਪਦਵੀ ਨੂੰ ਜਾਣ ਲਿਆ ਹੈ ਸਤਿਗੁਰੂ ਦੀ ਕਿਰਪਾ ਦੁਆਰਾ, ਉਹ ਪ੍ਰਧਾਨ ਹੋਏ ਨੇ, ਮੁਖੀ ਹੋਏ ਨੇ, ਜਿਨ੍ਹਾਂ ਨੂੰ ਪੰਚਾਂ ਦਾ ਨਾਮ ਦਿੱਤਾ ਗਿਆ ਹੈ। ਮਹਾਰਾਜ ਕਹਿੰਦੇ ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੀ ਪਾਵਹਿ ਦਰਗਹਿ ਮਾਨ, ਪੰਚੀ ਸੁਹਹਿ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਉਹ ਪ੍ਰਧਾਨ ਮੰਨੇ ਗਏ ਹਨ।
ਮਨ ਤਨ ਸੀਤਲ ਗੁਰ ਬੂਝ ਬੁਝਾਏ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਸੋਝੀ ਬਖਸ਼ੀ ਹੈ, ਉਹਨਾਂ ਦਾ ਮਨ ਵੀ ਸ਼ੀਤਲ ਤੇ ਉਹਨਾਂ ਦਾ ਤਨ ਵੀ ਸ਼ੀਤਲ ਹੋ ਜਾਂਦਾ ਹੈ।
ਪ੍ਰਭ ਨਿਵਾਜੈ ਕਿਨ ਕੀਮਤ ਪਾਏ।
ਜਿਨ੍ਹਾਂ ਨੂੰ ਮੇਰੇ ਪ੍ਰਭੂ, ਮੇਰੇ ਪਰਮੇਸ਼ਰ, ਮੇਰੇ ਵਾਹਿਗੁਰੂ ਨੇ ਨਿਵਾਜਣਾ ਕੀਤਾ, ਵਡਿਆਉਣਾ ਕੀਤਾ, ਉਹਨਾਂ ਦੀ ਕੀਮਤ ਭਾਈ ਕਿੰਨੇ ਪਾਈ ਹੈ? ਕੋਈ ਉਹਨਾਂ ਦੀ ਕੀਮਤ ਨਹੀਂ ਪਾ ਸਕਦਾ।
ਕਹ ਨਾਨਕ ਗੁਰ ਬੂਝ ਬੁਝਾਏ।
ਇਸ ਪ੍ਰਕਾਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਇਹ ਸਤਿਗੁਰਾਂ ਨੇ ਸੋਝੀ ਬਖਸ਼ੀ ਹੈ।
ਨਾਮ ਬਿਨਾ ਗਤ ਕਿਨੇ ਨਾ ਪਾਏ।
ਕਿ ਵਾਹਿਗੁਰੂ ਦੇ ਨਾਮ ਤੋਂ ਬਿਨਾ ਭਾਈ ਕਦੇ ਕਿਸੇ ਨੇ ਗਤੀ ਭਾਵ ਕਲਿਆਣ ਦੀ ਪ੍ਰਾਪਤੀ ਨਹੀਂ ਕੀਤੀ, ਮੁਕਤੀ ਦੀ ਪ੍ਰਾਪਤੀ ਨਹੀਂ ਕੀਤੀ। ਸੋ ਨਾਮ ਹੀ ਜਿਹੜਾ ਹੈ ਜੀਵ ਦੀ ਕਲਿਆਣ ਕਰਦਾ ਹੈ। ਇਹ ਸਤਿਗੁਰਾਂ ਨੇ ਗੱਲ ਸਮਝਾ ਦਿੱਤੀ ਹੈ।
ਪ੍ਰਭਾਤੀ ਮਹੱਲਾ ਪਹਿਲਾ।
ਰਾਗ ਪ੍ਰਭਾਤੀ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ।
ਇੱਕ ਧੁਰ ਬਖਸ਼ ਲਹਿ ਗੁਰ ਪੂਰੇ, ਸੱਚੀ ਬਣਤ ਬਣਾਏ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਇੱਕ ਧੁਰ ਬਖਸ਼ ਲੈ ਗੁਰ ਪੂਰੇ। ਇਕਨਾਂ ਨੂੰ ਪੂਰੇ ਗੁਰੂ ਨੇ ਧੁਰ ਤੋਂ ਬਖਸ਼ ਲਿਆ ਹੈ। ਸੱਚੀ ਬਣਤ ਬਣਾਈ। ਇਹ ਬਣਤ ਜਿਹੜੀ ਹੈ ਮੇਰੇ ਵਾਹਿਗੁਰੂ ਨੇ ਸੱਚੀ ਬਣਾਉਣਾ ਕੀਤੀ ਹੈ ਕਿ ਜਿਨ੍ਹਾਂ ਉੱਤੇ ਗੁਰੂ ਨੇ ਕਿਰਪਾ ਕੀਤੀ ਹੈ ਧੁਰ ਤੋਂ ਉਹਨਾਂ ਨੂੰ ਬਖਸ਼ ਲੈਣਾ ਕੀਤਾ ਹੈ।
ਹਰ ਰੰਗ ਰਾਤੇ ਸਦਾ ਰੰਗ ਸਾਚਾ, ਦੁਖ ਬਿਸਰੇ ਪਤ ਪਾਈ।
ਹਰ ਰੰਗ ਰਾਤੇ ਸਦਾ ਰੰਗ ਸਾਚਾ, ਜਿਹੜੇ ਹਰੀ ਪਰਮੇਸ਼ਰ ਵਾਹਿਗੁਰੂ ਦੇ ਪ੍ਰੇਮ ਰੂਪੀ ਰੰਗ ਵਿੱਚ ਰੰਗੇ ਹੋਏ ਨੇ ਨਾ, ਉਹਨਾਂ ਦਾ ਇਹ ਰੰਗ ਸਦੀਵੀ ਸੱਚਾ ਹੈ। ਮਹਾਰਾਜ ਕਹਿੰਦੇ ਦੁੱਖ ਵਿਸਰੈ ਪਤ ਪਾਈ, ਉਹਨਾਂ ਦੇ ਸਾਰੇ ਦੁੱਖ ਦੂਰ ਹੋ ਗਏ ਨੇ ਤੇ ਉਹਨਾਂ ਨੇ ਸਤਿਕਾਰ ਪ੍ਰਾਪਤ ਕੀਤਾ ਹੈ, ਇੱਜ਼ਤ ਪ੍ਰਾਪਤ ਕੀਤੀ ਹੈ, ਮਾਣ ਪ੍ਰਾਪਤ ਕੀਤਾ ਹੈ।
ਝੂਠੇ ਦੁਰਮਤ ਕੇ ਚਤੁਰਾਏ।
ਬਾਕੀ ਜਿਹੜੇ ਭਾਈ ਦੁਰਮਤ ਖੋਟੀ ਮੱਤ ਵਾਲੇ ਨੇ, ਉਹ ਆਪਣੇ ਆਪ ਦੇ ਵਿੱਚ ਬੜੇ ਸਿਆਣੇ ਬਣ ਬਣ ਕੇ ਬੈਠਦੇ ਨੇ, ਪਰ ਇਹ ਉਹਨਾਂ ਦੀ ਚਤੁਰਾਈ ਝੂਠੀ ਹੈ।
ਬਿਨਸਤ ਬਾਰ ਨਾ ਲਾਗੈ ਕਾਏ।
ਤੇ ਇਹ ਉਹਨਾਂ ਦੀ ਚਤੁਰਾਈ, ਉਹਨਾਂ ਦੀ ਸਿਆਣਪ ਨਾਸ ਹੋਣ ਲੱਗਿਆ ਕੋਈ ਦੇਰ ਨਹੀਂ ਲੱਗਿਆ ਕਰਦੀ।
ਰਹਾਉ।
ਵਿਸ਼ਰਾਮ ਦੇ ਕੇ ਸਤਿਗੁਰੂ ਜੀ ਫਰਮਾਨ ਕਰ ਰਹੇ ਹਨ।
ਮਨਮੁਖ ਕੋ ਦੁਖ ਦਰਦ ਵਿਆਪਸ, ਮਨਮੁਖ ਦੁਖ ਨਾ ਜਾਏ।
ਮਨਮੁਖ ਕਿਹਨੂੰ ਕਹਿੰਦੇ ਨੇ? ਜਿਹੜਾ ਆਪਣੇ ਮਨ ਦੇ ਪਿੱਛੇ ਲੱਗਦਾ ਹੈ। ਇੱਕ ਹੁੰਦਾ ਗੁਰਮੁਖ, ਇੱਕ ਹੁੰਦਾ ਮਨਮੁਖ। ਗੁਰਮੁਖ ਉਹ ਹੈ ਜਿਹੜਾ ਗੁਰੂ ਕੇ ਆਸ਼ੇ ਮੁਤਾਬਕ ਚੱਲਦਾ ਹੈ, ਜਿਹਨੇ ਨਿਸ਼ਚੈ ਕੀਤਾ ਹੈ ਕਿ ਅੰਮ੍ਰਿਤ ਵੇਲਾ ਗੁਰੂ ਕਾ ਹੈ ਤੇ ਇਹ ਅੰਮ੍ਰਿਤ ਵੇਲਾ ਜਿਹੜਾ ਹੈ ਇਹਦੇ ਵਿੱਚ ਮੈਂ ਕਿਸੇ ਪ੍ਰਕਾਰ ਦਾ ਵਿਘਨ ਨਹੀਂ ਪੈਣ ਦੇਣਾ। ਪਰ ਜਿਹੜੇ ਸਾਡੇ ਵਰਗੇ ਮਨਮੁਖ ਨੇ, ਉਹ ਮਨ ਪਿੱਛੇ ਲੱਗਦੇ ਨੇ, ਜੀ ਕੀਤਾ ਗੁਰੂ ਘਰ ਵਿੱਚ ਆ ਗਏ, ਜੀ ਕੀਤਾ ਨਾ ਆ ਗਏ। ਸੋ ਇਹ ਫਰਕ ਹੈ ਗੁਰਮੁਖਾਂ ਤੇ ਮਨਮੁਖਾਂ ਦੇ ਵਿੱਚ। ਮਹਾਰਾਜ ਕਹਿੰਦੇ ਜਿਹੜੇ ਮਨ ਦੇ ਪਿੱਛੇ ਲੱਗਦੇ ਨੇ ਨਾ, ਮਨਮੁਖ ਕਉ ਦੁੱਖ ਦਰਦ ਵਿਆਪਸ, ਜਿਹੜੇ ਮਨਮੁਖ ਨੇ ਉਹਨਾਂ ਨੂੰ ਦੁੱਖ ਵੀ ਹੈ, ਦਰਦ ਵੀ ਉਹਨਾਂ ਦੇ ਸਰੀਰ ਤੇ ਵਿਆਪਦਾ ਹੈ। ਮਹਾਰਾਜ ਕਹਿੰਦੇ ਮਨਮੁਖ ਦੁੱਖ ਨਾ ਜਾਏ, ਜਿਹੜੇ ਮਨ ਪਿੱਛੇ ਚੱਲਦੇ ਨੇ ਭਾਈ ਉਹਨਾਂ ਦੇ ਦੁੱਖ ਦੂਰ ਨਹੀਂ ਹੋਇਆ ਕਰਦੇ।
ਸੁਖ ਦੁਖ ਦਾਤਾ ਗੁਰਮੁਖ ਜਾਤਾ, ਮੇਲ ਲੈ ਸ਼ਰਣਾਏ।
ਜਿਹੜੇ ਗੁਰਮੁਖ ਪਿਆਰੇ ਨੇ ਉਹਨਾਂ ਨੇ ਇਸ ਗੱਲ ਨੂੰ ਜਾਣਿਆ ਹੈ ਕਿ ਸੁੱਖ ਦੁੱਖ ਦੇਣ ਵਾਲਾ ਦਾਤਾ ਉਹ ਪਰਮੇਸ਼ਰ ਵਾਹਿਗੁਰੂ ਹੈ। ਤੇ ਮਹਾਰਾਜ ਕਹਿੰਦੇ ਇਸ ਗੱਲ ਨੂੰ ਗੁਰਮੁਖਾਂ ਨੇ ਜਾਣਿਆ ਹੈ। ਮੇਲ ਲਏ ਸ਼ਰਣਾਈ, ਜਿਹੜੇ ਉਹਦੀ ਸ਼ਰਨ ਵਿੱਚ ਆਉਂਦੇ ਨੇ ਭਾਈ ਉਹਨਾਂ ਨੂੰ ਉਹ ਆਪਣੇ ਨਾਲ ਮੇਲ ਲੈਂਦਾ ਹੈ। ਉਸ ਦਾ ਇਹ ਬਿਰਦ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ।
ਮਨਮੁਖ ਤੇ ਅਬ ਭਗਤ ਨਾ ਹੋਵਸ, ਹਉਮੈ ਪਚਹਿ ਦੀਵਾਨੈ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਨੇ, ਮਨਮੁਖ ਤੇ ਅਬ ਭਗਤ ਨਾ ਹੋਵਸ। ਜਿਹੜੇ ਮਨਮੁਖ ਨੇ ਉਹਨਾਂ ਦੇ ਹਿਰਦੇ ਵਿੱਚ ਕਦੇ ਭਗਤੀ ਨਹੀਂ ਟਿਕਿਆ ਕਰਦੀ, ਕਿਉਂਕਿ ਉਹਨਾਂ ਦਾ ਮਨ ਉਹਨਾਂ ਨੂੰ ਟਿਕਣ ਦਿਆ ਹੀ ਨਹੀਂ ਕਰਦਾ। ਸੋ ਕਿਉਂਕਿ ਉਹਨਾਂ ਦੇ ਅੰਦਰ ਹਉਮੈ ਹੈ, ਉਹ ਆਪਣੇ ਮਨ ਪਿੱਛੇ ਲੱਗ ਕਰਕੇ ਹਉਮੈ ਦੇ ਵਿੱਚ ਹਮੇਸ਼ਾ ਗਰਸੇ ਰਿਹਾ ਕਰਦੇ ਨੇ। ਇਸ ਹਉਮੈ ਦੇ ਕਰਕੇ ਹਉਮੈ ਪਚਹਿ ਦੀਵਾਨੇ, ਉਹ ਕਮਲੇ ਹਉਮੈ ਪਿੱਛੇ ਲੱਗ ਕੇ ਦੁਖੀ ਹੋ ਕੇ ਮਰ ਜਾਂਦੇ ਹਨ।
ਇਹੋ ਮਨੁਆ ਖਿਨ ਊਬ ਪਿਆਲੇ, ਜਬ ਲਗ ਸ਼ਬਦ ਨਾ ਜਾਣੈ।
ਕਿਉਂਕਿ ਇਹ ਜਿਹੜਾ ਮਨ ਹੈ ਨਾ, ਮਨ ਇਹ ਟਿਕਣ ਵਾਲਾ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਮਨੁਆ ਖਿਨ ਊਬ ਪਿਆਲੀ, ਇਹ ਮਨ ਕਦੇ ਤਾਂ ਛਿਨ ਮਾਤਰ ਸਮੇਂ ਦੇ ਵਿੱਚ ਬੜਾ ਉੱਚੀਆਂ ਉਡਾਰੀਆਂ ਮਾਰਨ ਲੱਗ ਜਾਂਦਾ ਤੇ ਕਦੇ ਪਿਆਲੀ ਬਹੁਤ ਥੱਲੇ ਆ ਡਿੱਗਦਾ ਹੈ, ਨੀਵੀਂ ਅਵਸਥਾ ਦੇ ਵਿੱਚ ਉਤਰ ਆਉਂਦਾ ਹੈ। ਪਰ ਇਹ ਮਨ ਦਾ ਉਤਰਾਅ ਚੜ੍ਹਾਅ ਓਨਾ ਚਿਰ ਬਣਿਆ ਰਹਿੰਦਾ ਹੈ ਜਬ ਲਗ ਸ਼ਬਦ ਨਾ ਜਾਣੈ, ਜਿੰਨਾ ਚਿਰ ਗੁਰੂ ਕੇ ਉਪਦੇਸ਼ ਨੂੰ ਨਹੀਂ ਜਾਣਦਾ।
ਭੂਖ ਪਿਆਸਾ ਜਗ ਭਇਆ ਤ੍ਰਿਪਤ ਨਹੀਂ ਬਿਨ ਸਤਿਗੁਰ ਪਾਏ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨੇ, ਭੂਖ ਪਿਆਸਾ ਜਗ ਭਇਆ। ਇਹ ਸਾਰਾ ਸੰਸਾਰ ਪਦਾਰਥਾਂ ਦੀ ਇਹਨੂੰ ਭੁੱਖ ਲੱਗੀ ਹੋਈ ਹੈ, ਤ੍ਰਿਸ਼ਨਾ ਦੀ ਪਿਆਸ ਲੱਗੀ ਹੋਈ ਹੈ। ਮਹਾਰਾਜ ਕਹਿੰਦੇ ਨਾ ਤੇ ਇਹਨਾਂ ਦੀ ਭੁੱਖ ਹੀ ਖਤਮ ਹੁੰਦੀ ਹੈ, ਨਾ ਇਹਨਾਂ ਦੀ ਪਿਆਸ ਹੀ ਖਤਮ ਹੁੰਦੀ ਹੈ। ਤ੍ਰਿਪਤ ਨਹੀਂ ਬਿਨ ਸਤਿਗੁਰ ਪਾਏ, ਇਹਨਾਂ ਦੇ ਮਨ ਨੂੰ ਤ੍ਰਿਪਤੀ ਨਹੀਂ ਆਇਆ ਕਰਦੀ ਜਿੰਨਾ ਚਿਰ ਸਤਿਗੁਰੂ ਦੀ ਪ੍ਰਾਪਤੀ ਨਹੀਂ ਕਰਦੇ।
ਸਹਜ ਸਹਿਜ ਮਿਲੇ ਸੁਖ ਪਾਈਐ, ਦਰਗਹਿ ਪੈਂਦਾ ਜਾਏ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਸਹਿਜੇ ਸਹਿਜ ਮਿਲੇ ਸੁਖ ਪਾਈਏ। ਜੇ ਸਹਿਜ ਅਵਸਥਾ ਵਿੱਚ ਮਨ ਨੂੰ ਲਿਆ ਕਰਕੇ ਸਹਿਜੇ ਹੀ ਪਰਮੇਸ਼ਰ ਦੇ ਦਰ ਦੇ ਨਾਲ ਜੁੜੇ ਰਹੀਏ ਤਾਂ ਸੁੱਖ ਦੀ ਪ੍ਰਾਪਤੀ ਹੋਇਆ ਕਰਦੀ ਹੈ। ਇੱਥੇ ਤਾਂ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਕਹਿੰਦੇ ਦਰਗਾਹ ਪੈਂਦਾ ਜਾਈਏ, ਇਹ ਜਸ ਰੂਪੀ ਪੁਸ਼ਾਕਾ ਪਹਿਨ ਕਰਕੇ ਸਿੱਧੇ ਦਰਗਾਹ ਵਿੱਚ ਜਾਈਦਾ ਹੈ, ਕਿਸੇ ਪ੍ਰਕਾਰ ਦੀ ਰੋਕ ਟੋਕ ਨਹੀਂ ਹੋਇਆ ਕਰਦੀ।
ਦਰਗਹਿ ਦਾਨਾ ਬੀਨਾ ਇਕ ਆਪੇ, ਨਿਰਮਲ ਗੁਰ ਕੀ ਬਾਣੀ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ, ਦਰਗਾਹ ਦਾਨਾ ਬੀਨਾ ਇੱਕ ਆਪੇ। ਦਰਗਾਹ ਦੇ ਵਿੱਚ ਦਾਨਾ ਦਨਾਈ ਵਾਲਾ ਤੇ ਬੀਨਾ ਚਤਰ ਇੱਕ ਵਾਹਿਗੁਰੂ ਆਪ ਹੀ ਹੈ। ਤੇ ਮਹਾਰਾਜ ਕਹਿੰਦੇ ਨਿਰਮਲ ਗੁਰ ਕੀ ਬਾਣੀ, ਜਿਹੜੀ ਗੁਰੂ ਕੀ ਬਾਣੀ ਹੈ ਨਾ, ਇਹ ਹਿਰਦਿਆਂ ਨੂੰ ਪਵਿੱਤਰ ਕਰਨ ਵਾਲੀ ਹੈ, ਆਪ ਵੀ ਪਵਿੱਤਰ ਹੈ ਤੇ ਜਿਨ੍ਹਾਂ ਹਿਰਦਿਆਂ ਵਿੱਚ ਵਸ ਜਾਂਦੀ ਹੈ ਉਹਨਾਂ ਹਿਰਦਿਆਂ ਨੂੰ ਪਵਿੱਤਰ ਕਰ ਦਿੰਦੀ ਹੈ।
ਆਪੇ ਸੁਰਤਾ ਸੱਚ ਵਿਚਾਰਸ, ਆਪੇ ਬੂਝੇ ਪਦ ਨਿਰਬਾਣੀ।
ਮੇਰਾ ਵਾਹਿਗੁਰੂ ਆਪੇ ਹੀ ਸੁਰਤਾ ਸਰੋਤਾ ਹੈ, ਸੁਣਨ ਵਾਲਾ, ਆਪ ਹੀ ਸੱਚ ਵਿਚਾਰਸ, ਸੱਚ ਵਿਚਾਰ ਸੱਚ ਦੀ ਵਿਚਾਰ ਕਰਨ ਵਾਲਾ ਹੈ। ਆਪੇ ਬੂਝੇ ਪਦ ਨਿਰਬਾਣੀ ਤੇ ਆਪੇ ਹੀ ਉਹ ਸਮਝਣ ਵਾਲਾ ਹੈ, ਨਿਰਬੰਧ ਪਦਵੀ ਦੀ ਪ੍ਰਾਪਤੀ ਵਾਲਾ।
ਜਲ ਤਰੰਗ ਅਗਨੀ ਪਵਨ ਫੁਨ, ਤ੍ਰੈ ਮਿਲ ਜਗਤ ਉਪਾਇਆ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ, ਜਲ ਤਰੰਗ ਅਗਨੀ ਪਵਨ ਫੁਨ, ਪਾਣੀ ਸੋ ਅੱਗ ਹਵਾ, ਇਹ ਚੀਜ਼ਾਂ ਜਿਹੜੀਆਂ ਨੇ ਤਿੰਨ ਮਿਲਾ ਕਰਕੇ ਉਸ ਪਰਮੇਸ਼ਰ ਨੇ ਇਹਨਾਂ ਤਿੰਨਾਂ ਵਿਰੋਧੀ ਤੱਤਾਂ ਨੂੰ ਮਿਲਾ ਕਰਕੇ ਸੰਸਾਰ ਦੀ ਉਤਪਤੀ ਕੀਤੀ ਹੈ।
ਐਸਾ ਬਲ ਛਲ ਤਿਨ ਕੋ ਦੀਆ, ਹੁਕਮੀ ਠਾਕ ਰਹਾਇਆ।
ਸੋ ਇਹ ਤਿੰਨ ਪਾਣੀ, ਅੱਗ, ਹਵਾ ਅਥਵਾ ਮਿੱਟੀ ਤੇ ਆਕਾਸ਼, ਇਹ ਤਿੰਨੇ, ਇਹ ਸਾਰੇ ਤੱਤ ਵਿਰੋਧੀ ਨੇ, ਇੱਕ ਦੂਜੇ ਦੇ ਵਿਰੋਧੀ ਹਨ। ਮਹਾਰਾਜ ਕਹਿੰਦੇ ਐਸਾ ਬਲ ਛਲ ਤਿੰਨ ਕੋ ਦੀਆ, ਇਹਨਾਂ ਨੂੰ ਇਹੋ ਜਿਹਾ ਬਲ ਦਿੱਤਾ ਹੈ, ਇਹੋ ਜਿਹਾ ਛਲ ਵੀ ਦਿੱਤਾ ਹੈ ਕਿ ਇੱਕ ਦੂਜੇ ਦੇ ਉੱਤੇ ਇਹ ਜਦੋਂ ਹਾਵੀ ਹੋ ਜਾਂਦੇ ਹਨ ਦੂਸਰੇ ਨੂੰ ਖਤਮ ਕਰ ਦਿੰਦੇ ਨੇ। ਪਾਣੀ ਜ਼ਿਆਦਾ ਹੋਵੇ ਅੱਗ ਨੂੰ ਬੁਝਾ ਦਿੰਦਾ ਹੈ, ਅੱਗ ਜ਼ਿਆਦਾ ਹੋਵੇ ਪਾਣੀ ਨੂੰ ਸਾੜ ਦਿੰਦੀ ਹੈ, ਇਸ ਪ੍ਰਕਾਰ। ਪਰ ਮਹਾਰਾਜ ਜੀ ਕਹਿੰਦੇ ਹਨ ਉਸ ਵਾਹਿਗੁਰੂ ਨੇ ਇਹਨਾਂ ਨੂੰ ਆਪਣੇ ਹੁਕਮ ਵਿੱਚ ਬੱਧਾ ਹੋਇਆ ਹੈ। 10 ਗੁਣਾ ਪਾਣੀ ਹੋਣ ਦੇ ਬਾਵਜੂਦ ਵੀ ਉਹ ਧਰਤੀ ਨੂੰ ਡੋਬਦਾ ਨਹੀਂ, ਕਿਉਂਕਿ ਉਸ ਵਾਹਿਗੁਰੂ ਨੇ ਹੁਕਮੀ ਠਾਕ ਰਹਾਇਆ, ਇਹਨਾਂ ਸਾਰਿਆਂ ਨੂੰ ਆਪਣੇ ਹੁਕਮ ਵਿੱਚ, ਆਪਣੀ ਮਰਿਆਦਾ ਵਿੱਚ ਬੱਧਾ ਹੋਇਆ, ਰੋਕਿਆ ਹੋਇਆ ਹੈ।
ਜੈਸੇ ਜਨ ਵਿਰਲੇ ਜਗ, ਐਸੇ ਜਨ ਵਿਰਲੇ ਜਗ, ਐਸੇ ਜਨ ਵਿਰਲੇ ਜਗ ਅੰਦਰ ਪਰਖ ਖਜ਼ਾਨੇ ਪਾਇਆ।
ਸੋ ਜਿਨ੍ਹਾਂ ਨੇ ਇਸ ਗੱਲ ਨੂੰ ਸਮਝ ਲਿਆ ਹੈ, ਇਹੋ ਜਿਹੇ ਗੁਰਮੁਖ ਪਿਆਰੇ ਸੰਸਾਰ ਤੇ ਵਿਰਲੇ ਹੀ ਹਨ, ਜਿਨ੍ਹਾਂ ਨੂੰ ਪਰਖ ਕੇ ਵਾਹਿਗੁਰੂ ਨੇ ਆਪਣੇ ਖਜ਼ਾਨੇ ਵਿੱਚ ਪਾ ਲਿਆ ਹੈ, ਆਪਣੀ ਦਰਗਾਹ ਵਿੱਚ ਉਹਨਾਂ ਨੂੰ ਜਗ੍ਹਾ ਦੇ ਦਿੱਤੀ ਹੈ।
ਜਾਤ ਵਰਨ ਤੇ ਭਏ ਅਤੀਤਾ, ਮਮਤਾ ਲੋਭ ਚੁਕਾਇਆ।
ਕਹਿੰਦੇ ਨੇ ਉਹ ਗੁਰਮੁਖ ਪਿਆਰੇ ਕਿਹੜੇ ਨੇ? ਜਾਤ ਵਰਨ ਤੇ ਭਏ ਅਤੀਤਾ। ਨਾ ਉਹਨਾਂ ਨੂੰ ਜਾਤ ਨਾਲ ਮਤਲਬ ਹੈ, ਨਾ ਉਹਨਾਂ ਨੂੰ ਕੋਈ ਵਰਨ ਦੇ ਨਾਲ ਹੀ ਮਤਲਬ ਹੈ ਕਿ ਮੇਰੀ ਜਾਤ ਉੱਚੀ ਹੈ, ਮੇਰੀ ਵਰਨ ਉੱਚੀ ਹੈ। ਮਹਾਰਾਜ ਕਹਿੰਦੇ ਇਸ ਪ੍ਰਕਾਰ ਜਾਤ ਵਰਨ ਤੇ ਭਏ ਅਤੀਤਾ, ਇਹਨਾਂ ਵੱਲੋਂ ਉਹ ਨਿਰਲੇਪ ਹੋਇਆ ਕਰਦੇ ਨੇ। ਇੱਥੋਂ ਤੱਕ ਮਮਤਾ ਲੋਭ ਚੁਕਾਇਆ, ਉਹਨਾਂ ਦੇ ਅੰਦਰ ਨਾ ਮਮਤਾ ਨਾ ਲੋਭ ਹੀ ਹੋਇਆ ਕਰਦਾ ਹੈ, ਉਹ ਵੀ ਦੂਰ ਕੀਤਾ ਹੋਇਆ ਕਰਦਾ ਹੈ।
ਨਾਮ ਰਤੇ ਤੀਰਥ ਸੇ ਨਿਰਮਲ, ਦੁਖ ਹਉਮੈ ਮੈਲ ਚੁਕਾਇਆ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਨਾਮ ਰਤੇ ਤੀਰਥ ਸੇ ਨਿਰਮਲ, ਜਿਹੜੇ ਵਾਹਿਗੁਰੂ ਨਾਮੀ ਪਰਮੇਸ਼ਰ ਦੇ ਨਾਮ ਰੂਪੀ ਰੰਗ ਵਿੱਚ ਰੰਗੇ ਹੋਏ ਨੇ ਨਾ, ਉਹ ਤੀਰਥਾਂ ਦੀ ਨਿਆਈ ਨੇ, ਤੀਰਥਾਂ ਦੀ ਨਿਆਈ, ਤੇ ਉਹ ਪਵਿੱਤਰ ਨੇ। ਮਹਾਰਾਜ ਕਹਿੰਦੇ ਦੁੱਖ ਹਉਮੈ ਮੈਲ ਚੁਕਾਇਆ, ਉਹਨਾਂ ਨੇ ਆਪਣੇ ਅੰਦਰੋਂ ਦੁੱਖ, ਹਉਮੈ ਰੂਪੀ ਦੁੱਖ, ਵਿਕਾਰਾਂ ਰੂਪੀ ਮੈਲ ਨੂੰ ਦੂਰ ਕੀਤਾ ਹੋਇਆ ਕਰਦਾ ਹੈ।
ਨਾਨਕ ਤਿਨ ਕੇ ਚਰਨ ਪਖਾਲੇ, ਜਿਨਾ ਗੁਰਮੁਖ ਸਾਚਾ ਭਾਇਆ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਨਾਨਕ ਤਿਨ ਕੈ ਚਰਨ ਪਖਾਲੇ। ਸੋ ਮੈਂ ਭਾਈ ਉਹਨਾਂ ਦੇ ਚਰਨ ਧੋਂਦਾ ਹਾਂ। ਕਿਹਨਾਂ ਦੇ? ਮਹਾਰਾਜ ਕਹਿੰਦੇ ਹਨ ਜਿਨ੍ਹਾਂ ਗੁਰਮੁਖ ਸਾਚਾ ਭਾਇਆ, ਜਿਨ੍ਹਾਂ ਗੁਰਮੁਖ ਪਿਆਰੇ ਨੂੰ ਸੱਚਾ ਵਾਹਿਗੁਰੂ ਭਾ ਗਿਆ ਹੈ, ਚੰਗਾ ਲੱਗ ਗਿਆ ਹੈ, ਅਸੀਂ ਉਹਨਾਂ ਦੇ ਚਰਨ ਧੋਣਾ ਕਰਦੇ ਹਾਂ। ਸੋ ਇਸ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਇਸੇ ਪ੍ਰਕਾਰ ਕੱਲ੍ਹ ਨੂੰ ਸਤਿਗੁਰੂ ਜੀ ਕਿਰਪਾ ਕਰਨਗੇ। ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰੇ ਨਾਲ, ਹਰ ਮੰਦਰ ਸ਼ਬਦੈ ਖੋਜੀਐ, ਹਰ ਨਾਮੋ ਲਿਓ ਸਮਾਲ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ੍ਹ ਨੂੰ ਹੋਵੇਗੀ। ਅੱਜ ਇੱਥੇ ਸਮਾਪਤੀ ਕਰਦੇ ਹਾਂ ਜੀ। ਨਾਮ ਰਤੇ ਤੀਰਥ ਸੇ ਨਿਰਮਲ, ਦੁਖ ਹਉਮੈ ਮੈਲ ਚੁਕਾਇਆ। ਨਾਨਕ ਤਿਨ ਕੈ ਚਰਨ ਪਖਾਲੈ, ਜਿਨਾ ਗੁਰਮੁਖ ਸਾਚਾ ਭਾਇਆ।
ਨਾਮ ਰਤੇ ਤੀਰਥ ਸੇ ਨਿਰਮਲ, ਦੁਖ ਹਉਮੈ ਮੈਲ ਚੁਕਾਇਆ। ਨਾਨਕ ਤਿਨ ਕੇ ਚਰਨ ਪਖਾਲੈ, ਜਿਨਾ ਗੁਰਮੁਖ ਸਾਚਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।